ਵਿੰਟਰ ਦੀ ਸਭ ਤੋਂ ਵੱਡੀ ਪ੍ਰੋਬਲਮ ਆ ਸਭ ਤੋਂ ਵੱਡੀ ਪ੍ਰੋਬਲਮ ਵਿੰਟਰ ਦੀ, ਆਹ ਬੋਤਲ ਦੇਖੋ ਜਰਾ। ਪਾਣੀ ਦੀ ਬੋਤਲ ਰੱਖੀ ਹੋਈ ਸੀ ਗੱਡੀ ਦੇ ਅੰਦਰ, ਬਿਲਕੁਲ ਫਰੀਜ਼ ਹੋ ਗਈ ਆ ਸਾਰੀ ਦੀ ਸਾਰੀ, ਬਰਫ਼ ਬਣ ਗਈ ਹੈ ਇਹਦੀ। ਦੱਸੋ ਬੰਦਾ ਕਰੇ ਕੀ? ਇਹ ਪ੍ਰੋਬਲਮਾਂ ਹੈਗੀਆਂ ਵਿੰਟਰ ਦੀਆਂ। I don't know ਕੀ ਜਾ ਰਿਹਾ, ਬਟ ਇੰਨੀ ਜ਼ਿਆਦਾ ਠੰਡ ਪੈ ਰਹੀ ਆ, ਮਾਈਨਸ ਸਿਕਸ ਡਿਗਰੀ ਹੈਗਾ, ਰਾਤ ਨੂੰ ਮਾਈਨਸ ਪੰਦਰਾਂ ਡਿਗਰੀ ਟੈਂਪਰੇਚਰ ਹੋ ਜਾਂਦਾ ਹੈਗਾ ਹਰ ਰੋਜ਼। ਸੋ ਤੁਸੀਂ ਅੰਦਾਜ਼ਾ ਲਾ ਲਓ ਵੀ ਮਤਲਬ ਕਿੱਦਾਂ ਦੀ ਲਾਈਫ ਹੈਗੀ ਹੈ ਇੱਥੇ ਦੀ। ਆ ਸਾਰੇ ਪਾਸੇ ਦੇਖੋ ਕਿੱਦਾਂ ਬਰਫ਼ ਹੀ ਬਰਫ਼ ਪਈ ਹੋਈ ਆ। ਹੁਣ ਵੀ ਮਾਈਨਸ ਸਿਕਸ ਹੈ, ਕਲਾਊਡੀ ਆ, ਮਤਲਬ ਤੁਹਾਡਾ ਘਰੋਂ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ। ਹੁਣ ਮੈਂ ਕਿਹਾ ਚਲੋ ਇੱਕ ਵਾਰੀ ਮਾੜਾ ਜਿਹਾ ਡਾਕਟਰ ਦਾ ਅਪਾਇੰਟਮੈਂਟ ਬਣਾ ਕੇ ਆਉਣਾ ਮੈਂ ਜਾ ਕੇ, ਤੇ ਤਾਂ ਮੈਂ ਬਾਹਰ ਆਇਆ। ਸੋ ਇਸ ਤਰ੍ਹਾਂ ਦੀਆਂ ਪ੍ਰੋਬਲਮ ਹੈਗੀਆਂ ਵਿੰਟਰ ਦੀਆਂ। ਤੇ ਤੁਹਾਨੂੰ ਸਾਰੇ ਕੱਪੜੇ, ਗਲਵਜ਼, ਟੋਪੀਆਂ ਤੇ ਆਹ ਜਿਹੜੀ ਮੇਰੀ ਹੈਗੀ ਆ, ਇਹ ਮੇਰੀ ਪੱਚੀ ਸਾਲਾਂ ਤੋਂ ਮੇਰਾ ਸਾਥ ਦੇ ਰਹੀ ਆ। ਆਹ ਜਿਹੜੀ ਮੇਰੀ ਵਿੰਟਰ ਦੀ ਹੈਗੀ ਆ, ਦੇਖ ਲਓ ਵੀ ਇਹ ਕਈ ਵਿੰਟਰਾਂ ਦੇ ਅੰਦਰ ਮੈਨੂੰ ਲੱਭੀ ਨਹੀਂ। ਇਹ ਉਦੋਂ ਦਾ ਇਹ ਹੈਗੀ ਜਦੋਂ ਮੈਂ ਨਵਾਂ ਆਇਆ ਸੀ ਪੱਚੀ ਸਾਲ ਪਹਿਲਾਂ, ਤੇ ਇਹਦੇ ਨਾਲ ਮੈਨੂੰ ਗਲਵਜ਼ ਵੀ ਮਿਲੇ ਸੀਗੇ। ਔਰ ਉਦੋਂ ਬੱਸਾਂ ਦੇ ਅੰਦਰ ਜਾਣਾ ਪੈਂਦਾ ਸੀ, ਕਦੇ ਰੁਕਣਾ ਪੈਂਦਾ ਸੀ, ਤੇ ਹਮੇਸ਼ਾ ਪਾ ਕੇ ਰੱਖਣੀ ਪੈਂਦੀ ਹੁੰਦੀ ਸੀ। ਯਾਰ ਠੰਡ ਬਹੁਤ ਲੱਗਦੀ ਹੁੰਦੀ ਸੀ, ਬਿਮਾਰ ਹੋਣ ਦਾ ਡਰ ਹੋ ਜਾਂਦਾ। ਸੋ ਇੱਦਾਂ ਦੇ ਹਾਲਾਤ ਹੋਏ ਦੇਖੇ ਹੋਏ ਆ। ਹੁਣ ਇਹ ਟੋਪੀ ਇਸ ਸਾਲ ਫਿਰ ਮੈਨੂੰ ਲੱਭ ਗਈ ਕਿਤੇੋਂ। ਇਹ ਮੈਂ ਡੱਬੇ 'ਚ ਰੱਖ ਦਿੰਦਾ ਹੁੰਦਾ ਮੂਹਰੇ ਫਰੰਟ ਦੇ ਅੰਦਰ, ਜਿਹਨਾਂ ਦੇ ਵਿੱਚ ਮੈਂ ਬਹਿ ਕੇ ਸ਼ੂ ਪਾਈਦੇ ਆ, ਉੱਥੇ ਫਿਰ ਮੈਂ ਰੱਖ ਦਿੰਦਾ, ਤੇ ਫਿਰ ਇਹ ਮੈਨੂੰ ਹਰ ਇਸ ਸਾਲ ਲੱਭ ਗਈ ਆ। ਸੋ ਇਹ ਮੇਰੇ ਨਾਲ ਆ। ਇੱਕ ਹੋਰ ਹੈਗੀ ਆ ਮੇਰੇ ਕੋਲ ਇਹਦੇ ਨਾਲ ਦੀ ਇੱਦਾਂ ਦੀ, ਬਟ ਇਹ ਮੇਰੀ ਸਭ ਤੋਂ ਪੁਰਾਣੀ ਟੋਪੀ ਆ ਇਹ ਵਾਲੀ। ਇਹ ਡਿਜ਼ਾਈਨ ਹੁਣ ਇਹ ਸੀਅਰਸ ਤੋਂ ਖਰੀਦੀ ਸੀਗੀ, ਪੱਚੀ ਸਾਲ ਹੋ ਗਏ ਇਹਨੂੰ, ਪੱਚੀ ਸਾਲ ਦਾ ਸਾਥ। ਇੱਕ ਮੇਰਾ ਟੌਪ ਵੀ ਹੈਗਾ ਪਿਆ ਹਜੇ ਵੀ, ਉਹ ਵੀ ਪੱਚੀ ਸਾਲ ਪੁਰਾਣਾ ਹੈਗਾ, ਜਿਹੜਾ ਮੈਂ ਲੈ ਕੇ ਆਇਆ ਸੀ ਇੰਡੀਆ ਤੋਂ ਉਸ ਵੇਲੇ, ਰਿਬੋਕ ਤੋਂ ਮੈਂ ਖਰੀਦਿਆ ਸੀਗਾ, ਸਵੈਟ ਸ਼ਰਟ ਦੀ ਤਰ੍ਹਾਂ ਹੈਗਾ, ਉਹ ਵੀ ਬਹੁਤ ਸੋਹਣਾ ਹੈਗਾ। ਉਹ ਮੈਂ ਹਮੇਸ਼ਾ ਪਾਉਂਦਾ ਹਾਂ ਤੇ ਮੈਨੂੰ ਆਪਣੇ ਪੁਰਾਣੇ ਲਾਈਫ, ਪੁਰਾਣੀ ਜ਼ਿੰਦਗੀ ਦੀ ਸਟਾਰਟਿੰਗ ਕੈਨੇਡਾ ਦੇ ਅੰਦਰ ਜਿਹੜੀ ਸੀ, ਉਹ ਯਾਦ ਆ ਜਾਂਦੀ ਹੈ।
ਡੈਕੋਰੇਸ਼ਨਾਂ ਬਹੁਤ ਸੋਹਣੀਆਂ ਇਸ ਵੇਲੇ ਹੋਈਆਂ ਪਈਆਂ। ਤੇ ਮੈਂ ਤੁਹਾਨੂੰ ਦਿਖਾਉਣਾ, ਇੱਕ ਘਰ ਹੈਗਾ ਆਹ, ਇਹਨੇ ਡੈਕੋਰੇਸ਼ਨਾਂ ਬਹੁਤ ਸੋਹਣੀਆਂ ਕੀਤੀਆਂ ਹੋਈਆਂ। ਮਤਲਬ ਇਹ ਰਾਤ ਨੂੰ ਇਹ ਸਾਰੇ ਦੇ ਸਾਰੀ ਡੈਕੋਰੇਸ਼ਨਾਂ ਇਹ ਚੱਲਦੀਆਂ, ਹਿਰਨ ਹੁਰਨ ਜਿਹੇ ਲਾਏ ਹੋਏ ਆ ਤੇ ਆਹ ਸੈਂਟਾ ਕਲੌਜ਼ ਦੀ ਡੈਕੋਰੇਸ਼ਨਸ। ਸੋ ਬਹੁਤ ਸਾਰੇ ਲੋਕਾਂ ਨੂੰ ਸ਼ੌਂਕ ਹੁੰਦਾ ਇਦਾਂ ਦੇ ਡੈਕੋਰੇਸ਼ਨਸ, ਤਾਂ ਮੈਨੂੰ ਵੀ ਹੁੰਦਾ ਸੀ, ਬਟ ਪਤਾ ਨਹੀਂ ਹੁਣ ਮੈਂ ਕੀਤਾ ਨਹੀਂ ਇਸ ਵਾਰੀ ਕੋਈ ਵੀ ਡੈਕੋਰੇਸ਼ਨਸ, ਬਹੁਤ ਸਾਲਾਂ ਤੋਂ ਲਗਾਈਆਂ ਨਹੀਂ ਕੋਈ ਵੀ ਡੈਕੋਰੇਸ਼ਨਸ। ਮੈਂ ਜਦ ਨਵਾਂ ਆਇਆ ਸੀ, ਮੈਂ ਸੋਚਦਾ ਹੁੰਦਾ ਸੀਗਾ ਜਦੋਂ ਕਦੇ ਬੱਸ ਅੱਡੇ, ਬੱਸ ਸਟੈਂਡ ਤੇ ਵੇਟ ਕਰ ਰਹੇ ਹਾਂ ਬੱਸ ਦਾ, ਟੈਂਪਰੇਚਰ ਉਦੋਂ ਜਨਵਰੀ ਦੀ ਗੱਲ ਹੈ, ਮਾਈਨਸ ਵੀਹ ਡਿਗਰੀ ਟੈਂਪਰੇਚਰ ਸੀ, ਤੇ ਮੈਂ ਸੋਚਦਾ ਸੀ ਯਾਰ ਇਹ ਇੱਥੇ ਲੋਕਾਂ ਨੂੰ ਕਿੱਦਾਂ ਵਸਾ ਦਿੱਤਾ ਹੈਗਾ ਗੌਰਮੈਂਟ ਨੇ, ਇਹ ਕੰਟਰੀ ਕੰਟਰੀ ਲੱਗਦਾ ਹੀ ਨਹੀਂ ਹੈਗਾ ਕੈਨੇਡਾ ਜਿਹੜਾ ਹੈਗਾ। ਕੰਟਰੀ ਜਿੱਥੇ ਨਾਰਮਲ ਲਿਵਿੰਗ ਜਿਹੜੀ ਹੈਗੀ ਪੋਸੀਬਲ ਨਹੀਂ ਹੈਗੀ ਆ ਵੈਦਰ ਦੇ ਕਰਕੇ, ਉਹ ਕੰਟਰੀ ਕੰਟਰੀ ਹੈ ਨਹੀਂ, ਉਹਨੂੰ ਕੰਟਰੀ ਤੁਸੀਂ ਕਿੱਦਾਂ ਕਹਿ ਸਕਦੇ ਹੋ? ਨਾਰਮਲ ਲਿਵਿੰਗ ਕੰਡੀਸ਼ਨਸ ਨਹੀਂ ਹੈਗੀ। ਜੇ ਬੰਦਾ ਬਾਹਰ ਕਿਤੇ ਇੱਦਾਂ ਫਸ ਜਾਂਦਾ ਹੈ ਨਾ, ਤੇ ਉਹ ਫਰੀਜ਼ ਹੋ ਜਾਏਗਾ, ਜਿੱਦਾਂ ਆਹ ਬੋਤਲ ਫਰੀਜ਼ ਹੋਈ ਹੈ ਨਾ, ਬਹੁਤ ਸਾਰੇ ਲੋਕ ਇੱਦਾਂ ਮਰ ਵੀ ਗਏ ਆ, ਬਾਹਰ ਮਰ ਜਾਂਦੇ ਆ ਇੰਨੀ ਠੰਡ ਦੇ ਅੰਦਰ। ਸੋ ਤਾਂ ਹੀ ਉਹ ਮੈਂ ਹਮੇਸ਼ਾ ਹੀ ਸੋਚਦਾ ਹੁੰਦਾ ਵੀ ਕਿਉਂ ਲੋਕ ਕੈਨੇਡਾ ਦੇ ਅੰਦਰ, ਇਹ ਕੰਟਰੀ ਕਿੱਦਾਂ ਦੀ ਕੰਟਰੀ ਹੈਗੀ, ਕਿਵੇਂ ਸੈਟਲ ਕੀਤਾ ਹੋਇਆ ਇੱਥੇ ਲੋਕਾਂ ਨੂੰ। ਔਰ ਬਲੀਵ ਮੀ, ਬਹੁਤ ਐਕਸਪੈਂਸਿਵ ਹੈ ਲਿਵਿੰਗ ਜਿਹੜੀ ਕਾਸਟ ਹੈਗੀ ਇੱਥੇ। ਆਪਣੇ ਕੰਟਰੀਆਂ ਦੇ ਅੰਦਰ ਤਾਂ ਬੰਦਾ ਹੀਟਿੰਗ ਤੋਂ ਬਿਨਾਂ ਵੀ ਰਹਿ ਸਕਦਾ ਹੈ ਵਿੰਟਰ ਦੇ ਅੰਦਰ, ਥੋੜ੍ਹੀਆਂ ਇੱਕ ਦੋ ਰਜ਼ਾਈਆਂ ਲੈ ਕੇ, ਕੰਬਲ ਲੈ ਕੇ ਆਪਣਾ ਦਿਨ ਦਾ ਟਾਈਮ ਕੱਢ ਸਕਦਾ, ਬਟ ਇੱਥੇ ਇੱਦਾਂ ਦਾ ਗੁਜ਼ਾਰਾ ਨਹੀਂ ਹੋ ਸਕਦਾ। ਇੱਥੇ ਤੁਹਾਨੂੰ ਹੀਟਿੰਗ ਚਾਹੀਦੀ ਆ, ਗਰਮ ਪਾਣੀ ਚਾਹੀਦਾ ਹੈਗਾ, ਉਸ ਤੋਂ ਬਿਨਾਂ ਤੁਹਾਡਾ ਗੁਜ਼ਾਰਾ ਨਹੀਂ ਹੈਗਾ। ਸੋ ਇਹੋ ਜਿਹੇ ਦਿਨ ਹੈਗੇ ਇੱਥੇ ਦੀ ਲਾਈਫ ਜਿਹੜੀ ਹੈ ਨਾ, ਬਹੁਤਾ ਹੀ ਟਫ ਕੰਡੀਸ਼ਨਸ ਹੈਗੀਆਂ ਆ, ਟਫ ਆਫ ਵੈਦਰ, ਜਿਹੜਾ ਵੈਦਰ ਜਿਹੜਾ ਉਹ ਵੀ ਟਫ ਹੈਗਾ ਹੈ, ਲਿਵਿੰਗ ਕੰਡੀਸ਼ਨਸ ਉਹ ਵੀ ਟਫ ਹੈਗੀਆਂ ਆ। ਤੇ ਕੰਮ ਕਰਨਾ, ਤੁਸੀਂ ਸੋਚੋ ਸਵੇਰ ਨੂੰ ਉੱਠ ਕੇ ਜਾਣਾ ਹੋਵੇ ਇੱਦਾਂ ਦੀ ਵਿੰਟਰ ਦੇ ਅੰਦਰ, ਤੁਹਾਨੂੰ ਕਿੰਨਾ ਲੱਗੇਗਾ। ਬਾਹਰ ਤੁਹਾਡੀ ਗੱਡੀ ਤੇ ਬਰਫ਼ ਪਈ ਹੋਈ ਆ ਔਰ ਤੁਸੀਂ ਉੱਠ ਕੇ ਜਾਣਾ, ਰਾਈਟ?
ਸੋ ਇੱਦਾਂ ਦੇ ਵੈਦਰ ਦੇ ਅੰਦਰ ਇਹ ਪ੍ਰੂਵਨ ਹੈਗਾ ਆ, ਸਟੱਡੀਜ਼ ਸ਼ੋਅ ਕਰਦੀਆਂ ਹੈ ਕਿ ਲੋਕਾਂ ਨੂੰ ਡਿਪਰੈਸ਼ਨ ਹੋ ਜਾਂਦਾ ਹੈ ਇੱਦਾਂ ਦੇ ਵੈਦਰ ਦੇ ਅੰਦਰ। ਜਿਹੜੀ ਆ ਠੰਡ ਹੈਗੀ ਹੈ ਨਾ, ਇਹ ਤੁਹਾਡਾ ਮੂਡ, ਮਤਲਬ ਤੁਹਾਨੂੰ ਮੂਡ ਸਵਿੰਗ ਕਰ ਜਾਂਦਾ ਤੁਹਾਡਾ, ਤੁਹਾਡਾ ਡਿਪਰੈਸ਼ਨ ਹੋ ਜਾਂਦਾ ਇੱਦਾਂ ਦੇ ਵੈਦਰ ਦੇ ਅੰਦਰ। ਸੋ ਇਸ ਕਰਕੇ ਤੁਹਾਨੂੰ ਕਹਿੰਦੇ ਆ ਕਿ ਤੁਸੀਂ ਆਪਣੇ ਦੋਸਤਾਂ ਨੂੰ ਮਿਲੋ, ਕੌਫੀ ਕੂਫੀ ਪੀਓ, ਬਾਹਰ ਘੁੰਮੀ ਜਾਓ, ਧੁੱਪੇ ਰਹੋ। ਧੁੱਪ ਤਾਂ ਨਿਕਲਦੀ ਨਹੀਂ ਹੈ, ਬੰਦਾ ਕਿੱਥੇ ਰਹੇਗਾ ਫਿਰ? ਸ਼ਾਇਦ ਤੁਹਾਨੂੰ ਘੁੰਮਣਾ ਪੈਂਦਾ ਹੈ, ਆਪਣੇ ਫਰੈਂਡਸ ਦੇ ਨਾਲ ਗੱਲਾਂ ਬਾਤਾਂ ਕਰਦੇ ਰਹੋ ਬਾਹਰ ਬਹਿ ਕੇ। ਸੋ ਇੱਦਾਂ ਦੇ ਇਹੋ ਜਿਹੀਆਂ ਸੁਜੈਸ਼ਨਸ ਡਾਕਟਰ ਦਿੰਦੇ ਹੈਗੇ ਆ। ਲੋ ਮੂਡ ਹੋ ਜਾਂਦਾ ਆ ਤੁਹਾਡਾ, ਮਤਲਬ ਇੱਦਾਂ ਤੁਹਾਨੂੰ ਕਹਿੰਦੇ ਆ ਡਾਕਟਰ ਕਿ ਤੁਸੀਂ ਲੋ ਮੂਡ 'ਚ ਆ ਗਏ ਆ, ਤੁਸੀਂ ਜਾ ਕੇ ਆਪਣਾ ਇਲਾਜ ਕਰਾਓ। ਕਈ ਵਾਰੀ ਤੁਹਾਨੂੰ ਦਵਾਈਆਂ ਵੀ ਦੇਣੀਆਂ ਪੈਂਦੀਆਂ ਡਾਕਟਰ ਨੂੰ। ਮਤਲਬ ਹੁਣ ਤਾਂਹੀਓ ਇੱਦਾਂ ਦੇ ਵੈਦਰ ਦੇ ਅੰਦਰ ਬਹੁਤ ਜ਼ਿਆਦਾ ਨਸ਼ੇ ਹੁੰਦੇ ਆ, ਮਰਵਾਨਾ ਸਮੋਕ ਕਰਦੇ ਆ ਲੋਕੀ, ਡਰੱਗਸ ਲੈਂਦੇ, because ਮਤਲਬ ਹਰ ਚੀਜ਼ ਤੁਹਾਨੂੰ ਮਤਲਬ ਕੋਈ ਹੈਪੀ ਫੀਲਿੰਗ ਆਉਂਦੀ ਨਹੀਂ ਹੈਗੀ ਕਿਸੇ ਪਾਸਿਓਂ ਵੀ। ਹਰ ਪਾਸੇ ਤੁਹਾਨੂੰ ਇੱਕ ਮਾਹੌਲ ਹੀ ਇੱਦਾਂ ਦਾ ਬਣਿਆ ਹੈਗਾ। ਹੁਣ ਮੈਂ ਇੱਥੇ ਡਾਕਟਰ ਦੇ ਪਹਿਲਾਂ ਮੈਂ ਅਪਾਇੰਟਮੈਂਟ ਸੈੱਟ ਕਰਦਾ, ਫਿਰ ਗੱਲ ਕਰਦੇ ਹਾਂ ਤੁਹਾਡੇ ਨਾਲ। ਡਾਕਟਰ ਕਹਿੰਦੇ ਆ, ਕਹਿੰਦੇ ਬਲੈਕ ਕੌਫੀ ਪੀਆ ਕਰੋ, ਵਿੰਟਰ ਦੇ ਅੰਦਰ ਵਧੀਆ ਹੁੰਦੀ ਆ।
ਮੈਂ ਵੀ ਨਹੀਂ ਕਰਦਾ, ਮੈਂ ਕੱਲ ਟਾਈਮ ਹੀ ਨਹੀਂ ਲੱਗਿਆ ਯਾਰ।
ਅਤੇ ਮੈਂ ਕਿਹਾ ਤੁਹਾਨੂੰ ਦਿਖਾਣਾ,
ਮੈਨੂੰ ਪਤਾ, ਮੈਂ ਕਿਹਾ ਕੰਮ ਕੋਈ ਹੈ ਨਹੀਂਗਾ, ਆ ਕੇ ਵਿਹਲੇ
ਆਹ ਦੇਖੋ ਬਲੈਕ ਕੌਫੀ ਪੀਣੀ ਔਖੀ ਆ, ਥੋੜ੍ਹੀ ਕੜਵੀ ਹੁੰਦੀ ਆ, ਬਟ ਇੱਦਾਂ ਦੀ ਵਿੰਟਰ ਦੇ ਅੰਦਰ ਜਿਹੜੀ ਬਲੈਕ ਕੌਫੀ ਹੈਗੀ ਆ, ਇਹ ਤੁਹਾਡੇ ਲੀਵਰ ਨੂੰ ਬਹੁਤ ਅੱਛਾ ਕਰਦੀ ਹੈ, ਕਲੀਨ ਕਰਦੀ ਹੈ।
ਚਾਰ ਵਜੇ ਸਾਢੇ ਪੰਜ ਛੇ ਵਜੇ ਕੱਢ ਨਹੀਂ ਮੁੱਕਿਆ। ਇੱਕ ਚੱਲ ਹੋਈ, ਦੂਜਾ ਚੱਲ ਹੋਈ, ਬਿਜਲੀ
ਸੋ ਸੋ ਮੈਂ ਵੀ ਹੁਣ ਬਲੈਕ ਕੌਫੀ ਪੀਣੀ ਸ਼ੁਰੂ ਕਰ ਦਿੱਤੀ ਹੈ ਇਸੇ ਕਰਕੇ। ਸੋ ਜਿੱਦਾਂ ਮੈਂ ਦੱਸ ਰਿਹਾ ਸੀ ਕਿ ਬਾਹਰ ਦੇ ਹਾਲਾਤ ਦੇਖੋ ਜਰਾ, ਇੱਦਾਂ ਹੈਗਾ।
ਬਿਜਲੀ ਵਾਲੀ ਬੱਤੀ ਸੌ ਦੀ ਅੱਠ ਸੌ ਦੀ ਬਿਜਲੀ
ਮਤਲਬ ਬੰਦਾ ਕੀ ਕਰ ਸਕਦਾ ਵਿੰਟਰ ਦੇ ਅੰਦਰ? ਤੁਸੀਂ ਵੱਧ ਤੋਂ ਵੱਧ ਤੁਸੀਂ ਬਾਹਰ ਥੋੜ੍ਹਾ ਚਿਰ ਵਾਕ ਕਰੋਗੇ, but minus ten degree temperature ਦੇ ਅੰਦਰ ਕੁਛ ਨਹੀਂ ਕਰ ਸਕਦੇ ਜ਼ਿਆਦਾ।
ਕਸਟਮਰਾਂ ਨੂੰ ਛੇਤੀ ਸੂਗੀ ਹੌਲੀ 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 ਹੌਲੀ।
ਬਹੁਤ ਹੀ ਡਿਪਰੈਸਿੰਗ ਵੈਦਰ ਹੁੰਦਾ। ਤਾਂਹੀਓ ਡਾਕਟਰ ਕਹਿੰਦੇ ਹੈ ਕਿ ਤੁਸੀਂ ਬਾਹਰ ਜਾ ਕੇ ਬੈਠੋ, ਗੱਪਾਂ ਸ਼ੱਪਾਂ ਮਾਰੋ ਫਰੈਂਡਸ ਦੇ ਨਾਲ, ਚਾਹ ਚੂਹ ਪੀਓ, ਕੌਫੀ ਪੀਓ।
ਪਤਾ ਕਿੱਥੋਂ ਜਾ ਉਸ ਦਿਨ ਡੇਢ ਸੌ ਦੀ ਲੋਟਰੀ ਸੀ, ਉਲਝ ਕੇ ਬਹਿ ਗਈ ਉਹਦੇ ਚ। ਮੈਂ ਕਿਹਾ ਥੋੜੀ ਟੋਟਲ ਕਰ ਦੇ, ਤੈਨੂੰ ਭੇਜ ਸੱਤ ਵਜੇ।
ਹਾਂ, ਵਿੰਟਰ ਦੇ ਅੰਦਰ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਨਾ, ਉਹਨਾਂ ਨੂੰ ਡਿਪਰੈਸ਼ਨ ਜਾਂ ਲੋ ਮੂਡ ਜਿਹੜਾ ਹੈਗਾ ਬਹੁਤ ਇੰਪੈਕਟ ਕਰਦਾ ਹੈਗਾ। ਔਰ ਇਹ ਸੀਜ਼ਨਲ ਮੂਡ ਡਿਸਆਰਡਰ ਦੀ ਤਰ੍ਹਾਂ ਹੁੰਦਾ ਕਿ ਤੁਹਾਨੂੰ ਮਤਲਬ ਤੁਹਾਡਾ ਦਿਲ ਨਹੀਂ ਕਰਦਾ ਕੁਛ ਵੀ ਕੰਮ ਕਰਨ ਨੂੰ, ਤੁਸੀਂ ਕੋਈ ਕੰਮ ਕਰਨ ਨੂੰ ਤੁਹਾਡਾ ਦਿਲ ਨਹੀਂ ਕਰੇ, ਤੁਸੀਂ ਵਿਹਲੇ ਬੈਠੇ ਰਹਿਣਾ, ਜਾਂ ਮਤਲਬ ਇਹ ਇਹ ਇੱਕ ਸਿੰਪਟਮਸ ਜਿੱਦਾਂ ਕਿ ਤੁਹਾਡਾ ਮਤਲਬ ਤੁਹਾਨੂੰ ਕੋਈ ਕੁਛ ਵੀ ਚੰਗਾ ਨਹੀਂ ਲੱਗਦਾ। So low mood impact, low mood disorder ਕਹਿੰਦੇ ਹੈਗੇ ਆ ਇਹਨੂੰ। ਔਰ ਫਿਰ ਡਾਕਟਰਸ ਵਗੈਰਾ ਜਿਹੜੇ ਹੁੰਦੇ ਆ, ਉਹ ਤੁਹਾਨੂੰ ਮੈਡੀਕੇਸ਼ਨਸ ਵਗੈਰਾ ਦੇ ਦਿੰਦੇ ਆ ਲਿਖ ਕੇ, ਉਹਦੇ ਨਾਲ ਤੁਸੀਂ ਠੀਕ ਹੋ ਜਾਂਦੇ ਆ। ਸੋ ਬਹੁਤ ਸਾਰੇ ਲੋਕਾਂ ਨੂੰ ਵਿੰਟਰ ਦੇ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਵੀ ਫੇਸ ਕਰਦੇ ਹੈਗੇ ਆ ਕੈਨੇਡਾ ਦੇ ਅੰਦਰ। ਨਸ਼ੇ ਪੱਤੇ ਇਸੇ ਕਰਕੇ ਬਹੁਤ ਜ਼ਿਆਦਾ ਲੋਕੀ ਯੂਜ਼ ਹੁੰਦੇ ਹੈਗੇ ਆ। ਜਿਹੜਾ ਇਹ ਨਾਰਥ ਅਮਰੀਕਾ ਦੇ ਅੰਦਰ ਕੋਕੇਨ ਹੋਇਆ, ਮਰੀਵਾਨਾ ਹੋਇਆ, ਐਲਕੋਹਲ ਹੋਇਆ, ਕਿਉਂਕਿ ਲੋਕਾਂ ਨੂੰ ਮਤਲਬ ਖੁਸ਼ੀ ਨਹੀਂ ਮਿਲਦੀ ਹੈਗੀ ਆ ਆਪਣੇ ਨਾਰਮਲ ਡੇ ਟੂ ਡੇ ਜਿਹੜੀ ਜ਼ਿੰਦਗੀ ਹੁੰਦੀ ਆ, ਅਤੇ ਉਹਨੂੰ ਐਕਸਾਈਟਿੰਗ ਬਣਾਉਣ ਲਈ ਫਿਰ ਲੋਕ ਹਰ ਤਰ੍ਹਾਂ ਦੇ ਨਸ਼ੇ ਕਰਦੇ ਹੈਗੇ ਆ। ਸੋ ਇਸੇ ਕਰਕੇ ਬਹੁਤ ਜ਼ਿਆਦਾ ਨਸ਼ਿਆਂ ਦਾ ਜਿੰਨੇ ਵੀ ਇਹ ਡਿਵਲਪ ਕੰਟਰੀ ਹੈ ਜਾਂ ਠੰਡੇ ਦੇਸ਼ ਹੈਗੇ, ਇਹਨਾਂ ਦੇ ਅੰਦਰ ਬਹੁਤ ਜ਼ਿਆਦਾ ਇਹ ਹੁੰਦਾ ਹੈਗਾ। ਸੋ ਇਹ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਜਿਹੜੀਆਂ ਹੈਗੀਆਂ ਆ, ਇਹ ਵਿੰਟਰ ਦੇ ਅੰਦਰ ਤੁਹਾਨੂੰ ਫੇਸ ਕਰਨੀਆਂ ਪੈਂਦੀਆਂ। ਇਹ ਚੈਲੰਜਿੰਗ ਲਾਈਫ ਹੈਗੀ ਆ। ਇਸ ਤਰ੍ਹਾਂ ਦੇ ਚੈਲੰਜਸ ਵਗੈਰਾ ਜਿਹੜੇ ਆ ਤੁਹਾਨੂੰ ਗੋ ਥਰੂ ਜਾਣਾ, ਇਹਨਾਂ ਦੇ ਵਿੱਚੋਂ ਲੰਘਣਾ ਪੈਂਦਾ ਹੈਗਾ। ਸੋ ਇਸ ਕਰਕੇ ਜਿਹੜੀ ਵਿੰਟਰਸ ਹੈਗੀਆਂ ਨਾ, ਬਹੁਤੀਆਂ ਸੌਖੀਆਂ ਨਹੀਂ ਹੁੰਦੀਆਂ। ਬਹੁਤ ਇਹਦਾ ਇੰਪੈਕਟ ਜਿਹੜਾ ਹੈਗਾ ਡੀਪ ਹੁੰਦਾ ਹੈਗਾ ਤੁਹਾਡੇ ਮਾਇੰਡ ਦੇ ਉੱਤੇ, ਤੁਹਾਡੀ ਬਾਡੀ ਦੇ ਉੱਤੇ ਤਾਂ ਚਲੋ ਹੈਗਾ ਹੀ ਆ, ਤੁਹਾਡੇ ਮਾਇੰਡ ਦੇ ਉੱਤੇ ਵੀ ਇਹਦਾ ਇੰਪੈਕਟ ਹੁੰਦਾ ਹੈਗਾ।